ਵਾਹਿਗੁਰੂ। ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵੀ ਗਲੀ ਸਵਾਰ ਦੇ।
ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਓ ਨਾਲ ਆਰਿਆਂ ਤਨ ਚਰਵਾ ਕੇ ਜੜ ਜ਼ੁਲਮ ਦੀ ਪੁੱਟੀ।
ਨਾਲ ਆਰਿਆਂ ਤਨ ਚਰਵਾ ਕੇ ਜੜ ਜ਼ੁਲਮ ਦੀ ਪੁੱਟੀ।
ਸੜਦੇ ਪਾਣੀ ਦੇ ਵਿੱਚ ਬਹਿ ਗਏ, ਨਹੀਂ ਸਮਾਧੀ ਟੁੱਟੀ।
ਸੜਦੇ ਪਾਣੀ ਦੇ ਵਿੱਚ ਬਹਿ ਗਏ, ਨਹੀਂ ਸਮਾਧੀ ਟੁੱਟੀ।
ਕੋਟਕ ਪਰੀਤ ਲੱਗੀ ਦਾਤਿਆ ਨੇ ਬਜੇ ਸਵਾਸਣਾ ਪੁਕਾਰ ਦੇ।
ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵੀ ਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਓ ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਾ ਵਾਰ ਕੇ ਕੀਤੇ।
ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਾ ਵਾਰ ਕੇ ਕੀਤੇ।
ਓ ਕੌਮ ਨੂੰ ਅਣਖ ਸਿਖਾਵਣ ਬਦਲੇ ਜਾਮ ਸ਼ਹਾਦਤ ਪੀਤੇ।
ਕੌਮ ਨੇ ਅਣਖ ਸਿਖਾਵਣ ਬਦਲੇ ਜਾਮ ਸ਼ਹਾਦਤ ਪੀਤੇ।
ਵੇਖ ਕੇ ਜਲਾਦ ਦੰਗ ਰਹਿ ਗਿਆ ਹੋ, ਵੇਖ ਕੇ ਜਲਾਦ ਦੰਗ ਰਹਿ ਗਿਆ, ਜਦੋਂ ਨੀਹਾਂ ਵਿੱਚ ਸੂਰਮੇ ਵੰਗਾਰ ਦੇ।
ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵੀ ਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਓ ਤਾਰੂ ਸਿੰਘ ਸ਼ਬੇਗ ਸਿੰਘ ਸ਼ਬਾਜ ਸਿੰਘ ਜੈ ਸੂਰੇ।
ਤਾਰੂ ਸਿੰਘ ਸ਼ਬੇਗ ਸਿੰਘ ਸ਼ਬਾਜ ਸਿੰਘ ਜੈ ਸੂਰੇ।
ਸਿੱਖੀ ਸਵਾਸਾਂ ਸੰਗ ਨਿਭਾ ਗਏ ਬਚਨ ਗੁਰਾਂ ਦੇ ਪੂਰੇ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਗਏ ਬਚਨ ਗੁਰਾਂ ਦੇ ਪੂਰੇ।
ਓ ਲਾਲਚ ਵਜ਼ੀਰੀਆਂ ਦਾ ਛੱਡ ਕੇ ਹੋ, ਲਾਲਚ ਵਜ਼ੀਰੀਆਂ ਦਾ ਛੱਡ ਕੇ ਗੁਰੂ ਰਹੇ ਸਿੱਖੀ ਸਤਕਾਰ ਦੇ।
ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵੀ ਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਪੀ ਕੇ ਪੌਲ ਖੰਡੇ ਬਾਟੇ ਦਾ ਜਿੰਨਾ ਸਿਦਕ ਨਿਭਾਇਆ।
ਪੀ ਕੇ ਪੌਲ ਖੰਡੇ ਬਾਟੇ ਦਾ ਜਿੰਨਾ ਸਿਦਕ ਨਿਭਾਇਆ।
ਮਸਤਾ ਉਹਨਾਂ ਸਿੰਘ ਜੋਧਿਆਂ ਜ਼ੁਲਮੀ ਜੁਗ ਪਲਟਾਇਆ।
ਮਸਤਾ ਉਹਨਾਂ ਸਿੰਘ ਯੋਧਿਆਂ ਜ਼ੁਲਮੀ ਯੁੱਧ ਪਲਟਾਇਆ।
ਖੂਨ ਨਾਲ ਧੋ ਗਏ ਜਿਹੜੇ ਸੂਰਮੇ, ਦਾਗ ਰਹਿ ਗੁਲਾਮੀ ਦੇ ਉਤਾਰ ਦੇ।
ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵੀ ਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਸੀਸ ਨੂੰ ਤਲੀ ਤੇ ਰੱਖ ਸੂਰਮੇ,
ਯਾਰ ਦੀ ਗਲੀ ਚ ਗੇੜਾ ਮਾਰਦੇ। ਯਾਰ ਦੀ ਗਲੀ ਚ ਗੇੜਾ ਮਾਰਦੇ। ਯਾਰ ਦੀ ਗਲੀ ਚ ਗੇੜਾ ਮਾਰਦੇ।
ਤੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਤੁਸੀਂ ਸਾਰੇ ਸ਼ੋਭਾ ਪਾ ਰਹੇ ਹੋ। ਅਸੀਂ ਨਤਮਸਤਕ ਹੋਣ ਵਾਸਤੇ ਆਏ ਹਾਂ। ਆਓ ਹਜ਼ੂਰ ਨੂੰ ਅਦਬ ਸਹਿ ਸੀਸ ਝੁਕਾਉਂਦੇ ਹੋਏ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਗਿਣਵਾ ਮਿਣਵਾ ਤੇ ਮੈਂ ਅਰਦਾਸੇ ਸਾਰੇ ਪਿੱਛੋਂ ਕਰਨੇ ਆ। ਸਾਡੇ ਤੋਂ ਪਹਿਲਾਂ ਗਿਆਨੀ ਜੀ ਹੋਰੀ ਸਾਂਝੇ ਹੋ ਕੇ ਗਏ ਆ। ਉਹ ਗੱਲ ਕਰਕੇ ਗਏ ਆ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦੇ ਨਾਲ ਤਿੰਨ ਮਹਾਂਪੁਰਖਾਂ ਨੇ ਆਪਣਾ ਆਪ ਕੁਰਬਾਨ ਕੀਤਾ। ਬਾਬਾ ਮਤੀ ਦਾਸ ਜੀ, ਬਾਬਾ ਸਤੀ ਦਾਸ ਜੀ, ਬਾਬਾ ਦਿਆਲ ਦਾਸ ਜੀ। ਸਫਰੀ ਸਾਹਿਬ ਦੇ ਬੋਲ ਅੰਦਾਜ਼ੇ ਕਮਾਲ ਹੈ। ਕਹਿੰਦੇ ਦਿੱਲੀ ਦਿਲ ਮੁੱਢੋਂ ਜੋਗ ਗਰਦੀਆਂ ਦਾ, ਸਾਨੂੰ ਤਵਾਰੀਖ ਸਦਾ ਦੱਸਦੀ ਰਹੀ। ਇੱਕ ਅੱਖ ਇਹਦੀ ਸ਼ਮ ਸ਼ਮ ਰਹੀ ਰੋਂਦੀ, ਦੂਜੀ ਅੱਖ ਇਹਦੀ ਖਿੜ ਖਿੜ ਹੱਸਦੀ ਰਹੀ। ਵਸ ਵਸ ਕੇ ਉੱਜੜਦੀ ਰਹੀ ਦਿੱਲੀ, ਉੱਜੜ ਉੱਜੜ ਕੇ ਸਦਾ ਹੀ ਵਸਦੀ ਰਹੀ। ਇੱਥੇ ਮੁਗਲ ਚਗੱਤਾ ਅੰਗਰੇਜ਼ ਆਇਆ, ਹਰ ਕੋਈ ਆਪਣਾ ਚਿੱਤ ਪਰਚਾਣ ਆਇਆ। ਇਕੱਲੇ ਤੇਗ ਬਹਾਦਰ ਨੂੰ ਤੱਕਿਆ ਏ, ਕਿਸੇ ਲਈ ਜੋ ਮੌਤ ਗਲ ਪਾਣ ਆਇਆ। ਹਜ਼ੂਰ ਨੇ ਉੱਥੇ ਆਪਣਾ ਆਪ ਕੁਰਬਾਨ ਕੀਤਾ। ਗੈਰ ਧਰਮ ਵਾਸਤੇ ਦੁਨੀਆ ਦੇ ਲੋਕ ਆਪਣੇ ਆਪ ਆਪਣੇ ਆਪ ਵਾਸਤੇ ਮਰਦੇ ਐ।
ਅਠਾਰਾਂ ਖੂਹਣੀਆਂ ਗਰਕ ਹੋਈਆਂ ਮਹਾਂਭਾਰਤ ਦੀ ਜੰਗ ਅੰਦਰ, ਕੁਰੂਕਸ਼ੇਤਰ ਦੇ ਮੈਦਾਨ ਅੰਦਰ, ਔਰ ਵੱਡਾ ਉੱਥੇ ਆਪਣਾ ਆਪ ਕੁਰਬਾਨ ਕੀਤਾ, ਪਰ ਆਪ ਦੇ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਬਾਬਾ ਮਤੀ ਦਾਸ, ਸਤੀ ਦਾਸ ਤੇ ਦਿਆਲ ਦਾਸ ਜੀ ਹੋਰਾਂ ਨੇ ਕਿਸੇ ਦੇ ਧਰਮ ਨੂੰ ਰੱਖਣ ਵਾਸਤੇ ਕੌਮ ਪਰੋਂ ਆਪਣਾ ਆਪ ਕੁਰਬਾਨ ਕੀਤਾ। ਉਹ ਉਹਨਾਂ ਸ਼ਹੀਦਾਂ ਦੀ ਕਹਾਣੀ ਕਹਿ ਕੇ ਗਏ ਹੈ। ਤੇ ਮੈਂ ਗੱਲ ਕਰਨ ਲੱਗਾ, ਇੱਕ ਦਿਨ ਵਿੱਚ ਪੈਂਤੀ ਹਜ਼ਾਰ ਦੇ ਕਰੀਬ ਮਰਜੀਵੜੇ ਕਿਵੇਂ ਸ਼ਹੀਦ ਹੋਏ। ਅਬਦਾਲੀ ਸਤਾਰਾਂ ਸੌ ਇਕਾਹਠ ਦੀ ਕਹਾਣੀ, ਪਾਣੀਪਤ ਦਾ ਮੈਦਾਨ, ਇੱਕ ਪਾਸੇ ਹਿੰਦੁਸਤਾਨ ਦੀ ਵੱਡੀ ਤਾਕਤ ਜਿਹਨੂੰ ਮਰਹੱਟੇ ਕਹਿੰਦੇ ਆ, ਮਰ ਕੇ ਹਟਣ ਵਾਲੇ ਲੋਕ, ਉਹ ਅਬਦਾਲੀ ਦੇ ਸਾਹਮਣੇ ਹੈ ਪਾਣੀਪਤ ਦੇ ਮੈਦਾਨ ਦੇ ਅੰਦਰ। ਦੂਜੇ ਪਾਸੇ ਏਸ਼ੀਆ ਦੀ ਵੱਡੀ ਤਾਕਤ ਅਹਿਮਦ ਸ਼ਾਹ ਅਬਦਾਲੀ ਇਸ ਜਹਾਨ ਤੇ ਚੌਥੀ ਵਾਰ ਪੰਜਵੀਂ ਵਾਰ ਚੜ੍ਹ ਕੇ ਆਇਆ। ਆਖਰ ਮਰਹੱਟਿਆਂ ਨੂੰ ਤੇਗ ਦੇ ਨਾਲ ਇਹਨੇ ਲੱਕ ਤੋੜ ਕੇ ਨਸਤੋ ਨਬੂਦ ਕਰਕੇ ਦੋ ਹਜ਼ਾਰ ਦੇ ਕਰੀਬ ਹਿੰਦੁਸਤਾਨ ਦੀ ਆਬਰੂ ਬਣ ਕੇ ਤੁਰਿਆ ਅਬਦਾਲੀ ਪੰਜਵੇਂ ਹਮਲੇ ਦੇ ਦੌਰਾਨ। ਔਰ ਖਾਲਸਿਆਂ ਨੇ ਹਿੱਸਾ ਵੰਡਾਏ ਤੋਂ ਬਗੈਰ ਇਹਨੂੰ ਜਾਣ ਨਾ ਦਿੱਤਾ। ਜਿੱਥੇ ਜਿੱਥੇ ਵੀ ਅਬਦਾਲੀ ਦੇ ਪੈਰੋਕਾਰ ਸਨ, ਲਾਹੌਰ ਵਿੱਚ, ਚਾਹੇ ਸਰਹੰਦ ਵਿੱਚ, ਚਾਹੇ ਕੋਈ ਮੁਲਤਾਨ ਵਿੱਚ, ਜਿੱਥੇ ਜਿੱਥੇ ਵੀ ਅਬਦਾਲੀ ਦੇ ਪੈਰੋਕਾਰ ਰਹਿੰਦੇ, ਖਾਲਸਿਆਂ ਨੇ ਹੱਲੇ ਬੋਲਣੇ ਸ਼ੁਰੂ ਕੀਤੇ, ਹਿੱਸਾ ਵੰਡਾਉਣਾ ਸ਼ੁਰੂ ਕੀਤਾ ਅਬਦਾਲੀ ਦੇ ਕਰਿੰਦਿਆਂ ਦੇ ਕੋਲੋਂ। ਆਖਰ ਜਿਹੜਾ ਮਲੇਰਕੋਟਲੇ ਵਾਲਾ ਭੀਖਣ ਖਾਨ ਤੇ ਲక్ష్ਮੀ ਨਰਾਇਣ ਫਗਵਾੜੇ ਵਾਲਾ, ਇਹਨਾਂ ਦੀ ਜੱਦੋ ਜਹਿਦ ਦੇ ਨਾਲ ਲక్ష్ਮੀ ਨਰਾਇਣ ਜਿਹੜਾ ਜੰਡਿਆਲੇ ਵਿੱਚ ਬੈਠਾ ਹੋਇਆ ਹੈ, ਆਕਲ ਦਾਸ ਜੰਡਿਆਲੇ ਵਿੱਚ ਬੈਠਾ ਲక్ష్ਮੀ ਨਰਾਇਣ ਫਗਵਾੜੇ ਵਾਲਾ, ਇਹਨਾਂ ਲੋਕਾਂ ਨੇ ਚਿੱਠੀਆਂ ਪਾਈਆਂ ਅਬਦਾਲੀ ਨੂੰ, ਜਨਾਬੇ ਅਲੀ ਅਸੀਂ ਤੁਹਾਡੀ ਖੈਰ ਮੰਗਦੇ ਹਾਂ, ਚਾਹੁੰਦੇ ਹਾਂ ਰਾਜ ਤੁਹਾਡਾ ਜੁਗ ਜੁਗ ਸਲਾਮਤ ਰਵੇ, ਇਸੇ ਕਰਕੇ ਅਸੀਂ ਤੁਹਾਨੂੰ ਪ੍ਰੇਰਿਤ ਕਰਦੇ ਹਾਂ, ਹੁਣ ਛੇਵੀਂ ਵਾਰ ਚੜ੍ਹ ਕੇ ਆਓ ਤੇ ਜਿਹੜੀ ਪੰਜਾਬ ਦੀ ਧਰਤੀ ਤੇ ਸਿੱਖ ਕੌਮ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਪੈਦਾ ਕੀਤਾ ਧਰਮ, ਉਹਨਾਂ ਨੂੰ ਮਿੱਟੀ ਵਿੱਚ ਮਿਲਾ ਕੇ ਜਾਓ। ਅਬਦਾਲੀ ਨੇ ਵੱਡਾ ਧਾਵਾ ਕੀਤਾ, ਵੱਡਾ ਡੇਢ ਲੱਖ ਪਠਾਣਾਂ ਦੇ ਮੁੰਡੇ ਇਕੱਠੇ ਕੀਤੇ। ਢਾਡੀਆਂ ਦੇ ਪੈਗੰਬਰ ਬਾਪੂ ਸੀਤਲ ਜੀ ਤਰਜਮਾਨੀ ਕਰਦੇ ਆ, ਉਹ ਕਹਿੰਦੇ ਗੁੱਸੇ ਵਿੱਚ ਸ਼ਾਹ ਕਾਬਲੀ ਕਰ ਖੜੀਆਂ ਬਾਵਾਂ, ਉਹ ਕਹਿੰਦਾ ਕਸਮ ਰਸੂਲ ਦੀ ਸੌ ਜੁੜੀ ਚ ਖਾਵਾਂ, ਮੈਂ ਲੁੱਟਾਂ ਦੇਸ਼ ਪੰਜਾਬ ਦਾ ਅੱਗ ਘਰ ਘਰ ਲਾਵਾਂ, ਮੈਂ ਰੰਗਤ ਦੇਵਾਂ ਖੂਨ ਦੀ ਪੰਜਾਂ ਦਰਿਆਵਾਂ, ਮੈਂ ਝੰਡ ਪਿਆਸੀ ਤੇਗ ਦੀ ਰੱਤ ਨਾਲ ਬੁਝਾਵਾਂ, ਮੈਂ ਜੋਲਾ ਹਿੰਦੀ ਸੂਰਮੇ ਬਲ ਕਿਸ ਦੀਆਂ ਬਾਵਾਂ, ਜੋ ਕੀਤੀ ਨਾਲ ਮਰਹੱਟਿਆਂ ਮੈਂ ਫੇਰ ਦੁਹਰਾਵਾਂ, ਮੈਂ ਢਾਹ ਕੇ ਨਗਰੀ ਗੁਰਾਂ ਦੀ ਵਿੱਚ ਖਾਕ ਮਿਲਾਵਾਂ, ਕੁੱਪੇ ਦੱਬ ਬਰੂਦ ਦੇ ਹਰਿਮੰਦਰ ਢਾਵਾਂ, ਜੇ ਨਾਮ ਨਿਸ਼ਾਨ ਨਾ ਸਿੱਖ ਦਾ ਹਿੰਦ ਵਿੱਚੋਂ ਮੁਕਾਵਾਂ, ਤੇ ਕਾਫਰੇ ਹੋ ਕੇ ਮਰਾਂ ਮੈਂ ਦੋਜ਼ਖ ਨੂੰ ਜਾਵਾਂ। ਅਬਦਾਲੀ ਨੇ ਕਸਮਾਂ ਖਾ ਕੇ ਛੇਵੀਂ ਵਾਰ ਭਾਰਤ ਤੇ ਹਮਲਾ ਕਰਨ ਦੀ ਤਿਆਰੀ ਕੀਤੀ। ਡੇਢ ਲੱਖ ਪਠਾਣਾਂ ਦੇ ਮੁੰਡੇ ਕਾਬਲ ਤੋਂ ਲੈ ਕੇ ਤੁਰਿਆ। ਨਾਲ ਪੰਜਾਬ ਵਿੱਚ ਅਬਦਾਲੀ ਦੀਆਂ ਸੱਜੀਆਂ ਤੇ ਖੱਬੀਆਂ ਬਾਹਾਂ ਅਖਵਾਉਣ ਵਾਲੇ ਇਲਾਕਿਆਂ ਦੇ ਚੌਧਰੀ ਤੁਰੇ ਖਾਲਸਿਆਂ ਦੇ ਨਾਲ ਦੋ ਦੋ ਹੱਥ ਕਰਨ ਵਾਸਤੇ। ਕੋਪਰ ਹੀੜੇ ਦੇ ਮੈਦਾਨ ਵਿੱਚ ਅਬਦਾਲੀ ਦੀ ਵੱਡੀ ਫੌਜ ਉਤਰਨ ਵਾਲੀ ਹੈ। ਆਓ ਤੱਕੀਏ ਕਿੱਥੋਂ ਕਿੱਥੋਂ ਅਬਦਾਲੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਪੰਜਾਬ ਵਿੱਚੋਂ ਤੁਰੀਆਂ ਤੇ ਡੇਢ ਲੱਖ ਪਠਾਣਾਂ ਦੇ ਮੁੰਡੇ ਲੈ ਕੇ ਕਾਬਲ ਦੀ ਧਰਤੀ ਤੋਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਅਬਦਾਲੀ ਇਉਂ ਤੁਰੇ।
ਦੀਨ ਮਜਬ ਦੇ ਨਾਮ ਤੇ ਮਰਨ ਬਦਲੇ, ਸਰ ਬੁਲੰਦ ਖਾਂ ਚੜੇ ਮੁਲਤਾਨ ਵਿੱਚੋਂ। ਗਾਨੇ ਬੰਨ ਕੇ ਤੁਰੇ ਸ਼ਹੀਦੀਆਂ ਦੇ, ਅੱਲਾ ਬਖਸ਼ ਦੀ ਫਤਿਹ ਮੈਦਾਨ ਵਿੱਚੋਂ।
ਬਾਜੀ ਸਿਰਾਂ ਤੇ ਧੜਾਂ ਦੀ ਲਾਉਣ ਤੁਰ ਪਏ, ਰੱਖੀ ਆਸ ਨਾ ਪਰਤ ਕੇ ਆਉਣ ਬਦਲੇ। ਵਾਂਗ ਬੱਦਲਾਂ ਚੜੇ ਦਲਵੈਰੀਆਂ ਦੇ, ਸਿੱਖ ਕੌਮ ਦਾ ਨਾਮ ਮਿਟਾਉਣ ਬਦਲੇ।
ਦੀਨ ਮਜਬ ਦੇ ਨਾਮ ਤੇ ਮਰਨ ਬਦਲੇ, ਸਰ ਬੁਲੰਦ ਖਾਂ ਚੜੇ ਮੁਲਤਾਨ ਵਿੱਚੋਂ। ਗਾਨੇ ਬੰਨ ਕੇ ਤੁਰੇ ਸ਼ਹੀਦੀਆਂ ਦੇ, ਅੱਲਾ ਬਖਸ਼ ਦੀ ਫਤਿਹ ਮੈਦਾਨ ਵਿੱਚੋਂ।
ਉਹ ਬਾਜੀ ਸਿਰਾਂ ਤੇ ਧੜਾਂ ਦੀ ਲਾਉਣ ਤੁਰ ਪਏ, ਰੱਖੀ ਆਸ ਨਾ ਪਰਤ ਕੇ ਆਉਣ ਬਦਲੇ। ਵਾਂਗ ਬੱਦਲਾਂ ਚੜੇ ਦਲਵੈਰੀਆਂ ਦੇ, ਸਿੱਖ ਕੌਮ ਦਾ ਨਾਮ ਮਿਟਾਉਣ ਬਦਲੇ।
ਓਏ ਭੀਖਣ ਖਾਨ ਮਲੇਰੀਆ ਖਾਨ ਚੜ ਪਿਆ, ਜੈਨ ਖਾਨ ਸਰਹੰਦ ਤੋਂ ਧਾਈ ਕੀਤੀ। ਕਾਦਾ ਜੰਮਣਾ ਸਾਡਾ ਜਹਾਨ ਉੱਤੇ, ਜੇ ਨਾ ਸਿੰਘਾਂ ਦੀ ਅਸਾਂ ਸਫਾਈ ਕੀਤੀ।
ਉਹ ਤੇਗਾਂ ਗਲੀ ਕਮਾਨਾਂ ਨੂੰ ਜਾਣ ਜੋਧੇ, ਚਿੱਲੇ ਝਾੜ ਕੇ ਤੀਰ ਚਲਾਉਣ ਬਦਲੇ। ਵਾਂਗ ਬੱਦਲਾਂ ਚੜੇ ਦਲਵੈਰੀਆਂ ਦੇ, ਸਿੱਖ ਕੌਮ ਦਾ ਨਾਮ ਮਿਟਾਉਣ ਬਦਲੇ।
ਓਏ ਆਕਲ ਦਾਸ ਜੰਡਿਆਲਿਓ ਕੂਚ ਕੀਤਾ, ਲక్ష్ਮੀ ਨਾਰਾਇਣ ਫਗਵਾੜਿਓ ਰਲ ਪਿਆ। ਜਿੰਨਾ ਅੱਜ ਹੀ ਮਾਤਾ ਨੂੰ ਜਾ ਵਰਨਾ, ਉਹ ਭਲਾ ਕਦੋਂ ਉਡੀਕਦੇ ਕੱਲ ਪਿਆ।
ਉਹ ਖਵਾਜਾ ਬੈਦ ਖਾਂ ਚੜੇ ਲਾਹੌਰ ਵਿੱਚੋਂ, ਖੰਡਾ ਜੰਗ ਦੇ ਵਿੱਚ ਖੜਕਾਉਣ ਬਦਲੇ। ਵਾਂਗ ਬੱਦਲਾਂ ਚੜੇ ਦਲਵੈਰੀਆਂ ਦੇ, ਸਿੱਖ ਕੌਮ ਦਾ ਨਾਮ ਮਿਟਾਉਣ ਬਦਲੇ।
ਉਹ ਸਾਦਕ ਖਾਂ ਪਾਪੀ ਚੜਿਆ ਨੂਰ ਮਹਿਲੋਂ, ਕਹਿੰਦਾ ਪਹਿਲਾਂ ਅਬਦਾਲੀ ਤੋਂ ਪੁੱਜ ਜਾਵਾਂ। ਜੂਝਾਂ ਜਾ ਕੇ ਰਣ ਮੈਦਾਨ ਅੰਦਰ, ਕੀਤੇ ਵੇਲੇ ਤੋਂ ਨਾ ਮੈਂ ਖੁੰਝ ਜਾਵਾਂ।
ਉਹ ਤੇਗਾਂ ਗਲੀ ਕਮਾਨਾਂ ਨੂੰ ਜਾਣ ਜੋਧੇ, ਚਿੱਲੇ ਝਾੜ ਕੇ ਤੀਰ ਚਲਾਉਣ ਬਦਲੇ।
ਵਾਂਗ ਬੱਦਲਾਂ ਚੜੇ ਦਲਵੈਰੀਆਂ ਦੇ, ਸਿੱਖ ਕੌਮ ਦਾ ਨਾਮ ਮਟਾਉਣ ਬਦਲੇ।
ਓ ਡੇਢ ਲੱਖ ਪਠਾਨ ਸੀ ਹੋਏ ਇਕੱਠੇ, ਡੇਢ ਲੱਖ ਪਠਾਨ ਸੀ ਹੋਏ ਇਕੱਠੇ, ਵਿੱਚ ਰਾਹਾਂ ਦੇ ਧੂੜ ਧਮਾਈ ਜਾਂਦੇ। ਉੱਚੇ ਕੱਦ ਤੇ ਛਾਤੀਆਂ ਚੌੜੀਆਂ ਸੀ, ਤੌਣਾ ਸਾਨਿਆਂ ਵਾਂਗ ਅਕੜਾਈ ਜਾਂਦੇ।
ਉਹ ਗਾਨੇ ਗੁੱਟਾਂ ਤੇ ਬੱਧੇ ਸੀ ਲਾੜਿਆਂ ਨੇ, ਤੁਰੇ ਹੂਰਾਂ ਨਾਲ ਹਾਣ ਮਚਾਉਣ ਬਦਲੇ। ਵਾਂਗ ਬੱਦਲਾਂ ਚੜੇ ਦਲਵੈਰੀਆਂ ਦੇ, ਸਿੱਖ ਕੌਮ ਦਾ ਨਾਮ ਮਟਾਉਣ ਬਦਲੇ।
ਚੜੇ ਦਲ ਵੈਰੀਆਂ ਦੇ, ਸਿੱਖ ਕੌਮ ਦਾ ਨਾਮ ਮਟਾਉਣ ਬਦਲੇ।
ਤਿੰਨ ਫਰਵਰੀ ਸਤਾਰਾਂ ਸੌ ਬਾਹਠ ਦਾ ਸੂਰਜ ਛਿਪ ਰਿਹਾ ਹੈ। ਏਸ਼ੀਆ ਦੀ ਵੱਡੀ ਤਾਕਤ ਅਹਿਮਦ ਸ਼ਾਹ ਅਬਦਾਲੀ ਆਪਣੇ ਨਾਲ ਮਾਰਵੀ ਧਾੜਾਂ ਲੈ ਕੇ ਲਾਹੌਰ ਤੇ ਕਬਜ਼ਾ ਕਰਕੇ ਬੈਠ ਚੁੱਕਾ। ਢਾਡੀਆਂ ਦੇ ਭੀਸ਼ਮ ਪਿਤਾਮਾ ਬਾਪੂ ਸੀਤਲ ਜੀ ਦੇ ਬੋਲ ਨੇ, ਉਹ ਕਹਿੰਦੇ ਚੜਿਆ ਸ਼ਾਹ ਦੁਰਾਨੀ ਚੋਟਾਂ ਮਾਰ ਕੇ, ਲੈ ਯੋਧੇ ਸੰਗ ਅਫਗਾਨੀ ਮੋਹਰੀ ਦਲਾਂ ਦੇ, ਕਈ ਯੂਸਫ ਜੈ ਇਰਾਨੀ ਗਿਲਜ਼ੇ ਮੁਗਲ ਕਈ, ਕਈ ਦੇਵ ਕੱਦ ਨਸਰਾਨੀ ਬੁਰਜ ਫਲਾਦ ਦੇ, ਕਈ ਆਦਮ ਖੋਰ ਇਬਰਾਨੀ ਖੂਨੀ ਜਨਮ ਦੇ, ਕਈ ਬਲੀ ਵਜ਼ੀਰ ਸਤਾਨੀ ਰਲ ਪੈ ਰਾਹ ਚੋਂ, ਉਹ ਪੀਂਦੇ ਵਾਂਗਰ ਪਾਣੀ ਰੱਤ ਬੇਦੋਸ਼ਿਆਂ, ਉਹ ਬੰਦਿਆਂ ਦੀ ਕੁਰਬਾਨੀ ਦਿੰਦੇ ਤੇਗ ਨੂੰ, ਉਹ ਜਾਪਣ ਦੇ ਇਨਸਾਨੀ ਤੇ ਰੂਹ ਅਜਲ ਦੀ, ਉਹ ਵਸਦੇ ਸ਼ਹਿਰਾਂ ਥਾਣੀ ਜਿੱਥੋਂ ਲੰਘਦੇ, ਪਿੱਛੇ ਭੂਤ ਨਿਸ਼ਾਨੀ ਖੋਲੇ ਛੱਡਦੇ, ਉਹ ਕਰਦੇ ਨਿਤ ਮਹਿਮਾਨੀ ਭੁੱਖੀ ਮੌਤ ਦੀ, ਨਾ ਬੱਚਾ ਬਿਰਧ ਜਨਾਨੀ ਜਿਉਂਦੇ ਛੱਡਦੇ, ਉਹਨਾਂ ਕੀਤੀ ਪੁੱਜ ਵਰਾਨੀ ਦੇਸ਼ ਪੰਜਾਬ ਦੀ। ਬਾਪੂ ਸੀਤਲ ਜੀ ਕਹਿੰਦੇ ਉਹ ਲੋਕ ਅਬਦਾਲੀ ਦੇ ਨਾਲ ਤੁਰੇ ਜਿਨ੍ਹਾਂ ਨੇ ਜਨਮ ਤੋਂ ਗੁੜਤੀ ਲਈ ਹੈ ਬਦੋਸ਼ਿਆਂ ਦੇ ਲਹੂ ਅੰਦਰ ਆਪਣੀ ਤਲਵਾਰ ਦਾ ਇਸ਼ਨਾਨ ਕਰਵਾਉਣ ਦੀ। ਆਖਰ ਅਬਦਾਲੀ ਆ ਗਿਆ ਤਿੰਨ ਫਰਵਰੀ ਸਤਾਰਾਂ ਸੌ ਬਾਹਠ ਵਿੱਚ ਲਾਹੌਰ ਦੀ ਧਰਤੀ ਤੇ। ਆਕਲ ਦਾਸ ਜੰਡਿਆਲੀਏ ਦੇ ਬੰਦੇ ਮਿਲੇ। ਜਨਾਬੇ ਅਲੀ ਸਿੱਖਾਂ ਦੀ ਇੱਕ ਲੱਖ ਗਿਣਤੀ ਕੇਵਲ ਸਾਰੀ ਹੈ, ਗਿਆਰਾਂ ਮਿਸਲਾਂ ਇੱਕ ਜਗ੍ਹਾ ਉੱਪਰ ਇਕੱਤਰ ਹੈ, ਕੋਪਰ ਹੀੜੇ ਦਾ ਮੈਦਾਨ ਚੁਣਿਆ ਹੈ। ਅਬਦਾਲੀ ਨੇ ਚਿੱਠੀਆਂ ਪਾਈਆਂ ਜੈਨ ਖਾਨ ਸਰਹੰਦ ਵਾਲੇ ਨੂੰ, ਲక్ష్ਮੀ ਨਾਰਾਇਣ ਫਗਵਾੜੇ ਵਾਲੇ ਨੂੰ, ਭੀਖਣ ਖਾਨ ਮਲੇਰ ਕੋਟਲੇ ਵਾਲੇ ਨੂੰ ਕਿ ਜਿੰਨਾ ਛੇਤੀ ਹੋ ਸਕੇ ਦਲ ਖਾਲਸੇ ਨੂੰ ਉਲਝਾ ਕੇ ਰੱਖਿਆ ਜਾਵੇ, ਪਤਾ ਨਾ ਲੱਗੇ ਅਬਦਾਲੀ ਆ ਰਿਹਾ ਹੈ, ਔਰ ਉਲਝਾ ਕੇ ਨਿੱਕੀ ਮੋਟੀ ਮੁੱਠ ਭੇੜ ਦੇ ਨਾਲ ਰੋਕਿਆ ਜਾਵੇ, ਖਾਲਸੇ ਕਿਤੇ ਅਗਾਂਹ ਨਾ ਤੁਰ ਜਾਣ। ਇੱਕੇ ਦਿਨ ਵਿੱਚ ਕੌਮ ਦਾ ਖੁਰਾ ਖੋਜ ਮਟਾ ਕੇ ਹੈਦਰੀ ਝੰਡਾ ਉੱਚਾ ਕਰ ਦੇਣਾ। ਅਬਦਾਲੀ ਦੀ ਮਨੋਭਾਵਨਾ ਇਹ ਹੈ। ਆਖਰ ਇਹਨੇ ਦੋ ਆਪਣੇ ਜਰਨੈਲ ਭੇਜੇ, ਜੈਨ ਖਾਨ, ਭੀਖਣ ਖਾਨ। ਅੰਮ੍ਰਿਤ ਵੇਲਾ ਚਾਰ ਫਰਵਰੀ ਦਾ, ਉਧਰੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨਿਤਨੇਮ ਦਾ ਅਰਦਾਸਾ ਸੋਧ ਰਿਹਾ ਹੈ। ਕੌਮੀ ਜਥੇਦਾਰ ਤੁਹਾਡੀਆਂ ਗਿਆਰਾਂ ਮਿਸਲਾਂ ਤੇ ਗਿਆਰਾਂ ਮਿਸਲਾਂ ਦਾ ਦਲ ਖਾਲਸਾ, ਦਲ ਖਾਲਸੇ ਦਾ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਜਦੋਂ ਪਤਾ ਲੱਗਾ ਜਰਵਾਨੀ ਹਕੂਮਤ ਦੇ ਬਸ਼ਿੰਦੇ ਆ ਗਏ ਹੈ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਆਪਣੇ ਰਾਕੀ ਉੱਪਰ ਸਵਾਰ ਹੋ ਕੇ ਘੋੜੇ ਦੀਆਂ ਰਕਾਬਾਂ ਤੇ ਪਾ ਕੇ ਭਾਰ, ਬਾਪੂ ਸੀਤਲ ਦੀ ਤਰਜਮਾਨੀ ਕਰਦੇ, ਉਹ ਕਹਿੰਦੇ ਜੱਸਾ ਸਿੰਘ ਸਰਦਾਰ ਨੇ ਕਰ ਲਈ ਚੜ੍ਹਾਈ, ਉਹਨੇ ਪੜ੍ਹ ਕੇ ਚੰਡੀ ਵਾਰ ਦੀ ਤੇ ਚੰਡੀ ਚਮਕਾਈ, ਉਹਨੇ ਦਲ ਵਿੱਚ ਪੱਲਾ ਫੇਰਿਆ, ਇਉਂ ਆਖ ਸੁਣਾਈ, ਜੇਕਰ ਸਿੰਘੋ ਅੱਜ ਤੁਸਾਂ ਨੇ ਪੰਥ ਦੀ ਨਾ ਰੱਖ ਵਿਖਾਈ ਤੇ ਯਾਦ ਰਹੂ ਇਤਿਹਾਸ ਵਿੱਚ ਇਹ ਨੇਕ ਕਮਾਈ, ਤੁਸੀਂ ਕਲਗੀਧਰ ਦੇ ਲਾਡਲੇ ਅਜੀਤ ਦੇ ਭਾਈ, ਜੋ ਪੰਥ ਮਕਾਵਣ ਕਾਬਲੋਂ ਕਰ ਆਏ ਧਾਈ, ਤੁਸੀਂ ਕਾਲ ਬਣੋ ਅੱਜ ਉਹਨਾਂ ਦਾ ਕਰ ਦਿਓ ਸਫਾਈ। ਬਾਪੂ ਸੀਤਲ ਜੀ ਕਹਿੰਦੇ ਆ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਘੋੜੇ ਦੀਆਂ ਰਕਾਬਾਂ ਤੇ ਪਾ ਕੇ ਭਾਰ ਕੌਮੀ ਮਰਜੀਵਣਿਆਂ ਦੀਆਂ ਗਿਆਰਾਂ ਮਿਸਲਾਂ ਦੇ ਜਥੇਦਾਰ ਨੇ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਕੁੱਪ ਪਿੰਡ ਵਿੱਚ ਜੋਸ਼ ਭਰੀ ਤਕਰੀਰ ਇਉਂ ਕੀਤੀ।
ਵੇਖਿਆ ਜਦ ਜੱਸਾ ਸਿੰਘ ਨੇ ਵੈਰੀ ਚੜਿਆ ਗਿਆ, ਬਦਲਾਂ ਦੇ ਵਾਂਗੂ ਚੌਹਾਂ ਤਰਫਾਂ ਤੇ ਛਾ ਗਿਆ, ਬਦਲਾਂ ਦੇ ਵਾਂਗੂ ਚੌਹਾਂ।
ਉਹ ਲੱਖਾਂ ਦੇ ਨਾਲ ਮੱਥਾ ਗਿਣਤੀ ਦੇ ਜੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ ਸਿੰਘੋ ਮੂੰਹ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ।
ਵੇਖਿਆ ਜਦ ਜੱਸਾ ਸਿੰਘ ਨੇ ਵੈਰੀ ਚੜਿਆ ਗਿਆ, ਬਦਲਾਂ ਦੇ ਵਾਂਗੂ ਚੌਹਾਂ ਤਰਫਾਂ ਤੇ ਛਾ ਗਿਆ, ਬਦਲਾਂ ਦੇ ਵਾਂਗੂ ਚੌਹਾਂ।
ਉਹ ਲੱਖਾਂ ਦੇ ਨਾਲ ਮੱਥਾ ਗਿਣਤੀ ਦੇ ਜੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ ਸਿੰਘੋ ਮੂੰਹ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ।
ਉਹ ਸਿੱਖੀ ਦੀ ਪਰਖ ਹੋਵਣੀ ਵਾਂਗ ਚਮਕਾਰ ਦੇ, ਰਣ ਦੇ ਵਿੱਚ ਦੱਸੋ ਸਿੰਘੋ ਤੇਗਾਂ ਦੇ ਜ਼ੋਰ ਜੇ, ਰਣ ਦੇ ਵਿੱਚ ਦੱਸੋ ਸੂਰਮਿਓ।
ਉਹ ਕਾਬਲ ਦੇ ਦੁੰਬੇ ਮੇਰੇ ਸ਼ੇਰੋ ਝੰਜੋੜ ਦਿਓ, ਕਾਬਲ ਦੇ ਦੁੰਬੇ ਮੇਰੇ ਸ਼ੇਰੋ ਝੰਜੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ ਸਿੰਘੋ ਮੂੰਹ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ।
ਬਈ ਮਾਰ ਮਰ ਹੱਟੇ ਜਿਸ ਨੂੰ ਹੋ ਗਿਆ ਹੰਕਾਰ ਜੇ, ਲੈ ਗਿਆ ਪੰਜਾਬ ਲੁੱਟ ਕੇ ਅੱਗੇ ਕਈ ਵਾਰ ਜੇ, ਲੈ ਗਿਆ ਪੰਜਾਬ ਲੁੱਟ ਕੇ।
ਉਹ ਕੁੰਜਾਂ ਦੀਆਂ ਸਿਰੀਆਂ ਫੜ ਕੇ ਬਾਜੋ ਮਰੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ ਸਿੰਘੋ ਮੂੰਹ ਸਿੰਘੋ ਮੂੰਹ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ।
ਓਏ ਆਪਾ ਹਾਂ ਵੀਰ ਸੂਰਮਿਓ, ਆਪਾਂ ਹਾਂ ਵੀਰ ਸੂਰਮਿਓ ਅਜੀਤ ਜੁਝਾਰ ਦੇ, ਮੰਗਦੇ ਨਹੀਂ ਪਾਣੀ ਫੱਟੇ ਸਾਡੀ ਤਲਵਾਰ ਦੇ, ਮੰਗਦੇ ਨਹੀਂ ਪਾਣੀ ਫੱਟੇ।
ਉਹ ਸਿੱਖੀ ਦੀ ਖਾਤਰ ਆਸਾਂ ਜੀਵਨ ਦੀਆਂ ਛੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ ਸਿੰਘੋ ਮੂੰਹ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ।
ਬਈ ਹੋਣਾ ਅੱਜ ਸਿੱਖ ਪੰਥ ਦਾ ਵੱਡਾ ਇਮਤਿਹਾਨ ਜੇ, ਵਾਰ ਕੇ ਜਾਨਾਂ ਰੱਖਣੀ ਸਿੱਖੀ ਦੀ ਸ਼ਾਨ ਜੇ, ਵਾਰ ਕੇ ਜਾਨਾਂ ਰੱਖਣੀ।
ਹੋ ਰਹਿ ਜੇ ਹੁਣ ਕਸਰ ਨ ਕੋਈ ਪਿਛਲੀ ਕੱਢ ਥੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ ਸਿੰਘੋ ਮੂੰਹ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ।
ਬਈ ਮਾਰ ਕੇ ਧੌਂਸੇ ਚੋਟਾਂ ਚੜ੍ਹ ਪਏ ਜਰਨੈਲ ਜੀ, ਉਸਰੇਗਾ ਅੱਜ ਸਿਰਾਂ ਤੇ ਸਿੱਖੀ ਦਾ ਮਹਿਲ ਜੀ, ਉਸਰੇਗਾ ਅੱਜ ਸਿਰਾਂ ਤੇ।
ਖੂਨ ਦੀ ਨਦੀ ਚ ਲਾਸ਼ਾਂ ਮੁਗਲਾਂ ਦੀਆਂ ਰੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ ਸਿੰਘੋ ਮੂੰਹ ਸਿੰਘੋ ਮੂੰਹ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ।
ਆ ਗਿਆ ਅਬਦਾਲੀ ਚੜ ਕੇ।
ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਕਮਾਨ ਹੇਠ ਜੈਨ ਖਾਨ ਸਰਹੰਦ ਵਾਲਾ, ਭੀਖਣ ਖਾਨ ਮਲੇਰ ਕੋਟਲੇ ਵਾਲਾ, ਇਹਨਾਂ ਦੇ ਚੋਟੀ ਦੇ ਬਸ਼ਿੰਦੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਕੌਮੀ ਪਰਵਾਨਿਆਂ ਨੇ ਮੌਤ ਦੇ ਘਾਟ ਉਤਾਰ ਦਿੱਤੇ। ਜਿਹੜੇ ਜਰਨੈਲ ਸਨ ਫੌਜਾਂ ਨੂੰ ਵਿਹੋਣੀਆਂ ਛੱਡ ਕੇ ਭੱਜ ਗਏ ਮੈਦਾਨ ਵਿੱਚ। ਅਬਦਾਲੀ ਨੇ ਪੰਜਾਂ ਦਿਨਾਂ ਦਾ ਸਫ਼ਰ ਇੱਕੇ ਰਾਤ ਵਿੱਚ ਤੈਅ ਕਰਕੇ ਲਾਹੌਰ ਤੋਂ ਤੁਰਿਆ ਚਾਰ ਫਰਵਰੀ ਤੇ ਪੰਜ ਫਰਵਰੀ ਦੇ ਅੰਮ੍ਰਿਤ ਵੇਲੇ ਮਲੇਰਕੋਟਲੇ ਦੇ ਨਜ਼ਦੀਕ ਜਾ ਕੇ ਅਬਦਾਲੀ ਨੇ ਡੇਰਾ ਲਾ ਲਿਆ। ਉਧਰ ਖਾਲਸਾ ਨੂੰ ਪਤਾ ਲੱਗਾ ਹੁਣ ਅਬਦਾਲੀ ਆ ਗਿਆ। ਦੋ ਹਿੱਸਿਆਂ ਵਿੱਚ ਅਬਦਾਲੀ ਨੇ ਆਪਣੀ ਫੌਜ ਵੰਡ ਲਈ। ਇੱਕ ਸ਼ਾਹ ਵਲੀ ਖਾਨ ਆਪਣੇ ਵਜ਼ੀਰ ਦੀ ਕਮਾਂਡ ਹੇਠ ਪਝੱਤਰ ਹਜ਼ਾਰ ਪਠਾਨ ਦੇ ਕੇ, ਦੂਜੀ ਅੱਧੀ ਫੌਜ ਆਪਣੇ ਕੋਲ ਰੱਖ ਕੇ ਅਬਦਾਲੀ ਨੇ ਫਿਰ ਦੋ ਹਿੱਸਿਆਂ ਵਿੱਚ ਦਫਾੜ ਕਰਕੇ ਆਪਣੀ ਕੌਮ ਨੂੰ ਉਹਨੇ ਆਪਣੇ ਮਰਜੀਵੜੇ ਜਿਹੜੇ ਲਿਆਂਦੇ ਆ ਵੰਗਾਰ ਕੇ ਉਹਨਾਂ ਨੂੰ ਆਖ ਦਿੱਤਾ ਕਿ ਨਾ ਕੋਈ ਬੱਚਾ ਵੇਖਿਆ ਜਾਵੇ, ਨਾ ਬਿਰਧ ਬਾਬਾ ਵੇਖਿਆ ਜਾਵੇ, ਨਾ ਕੋਈ ਮਾਈ ਵੇਖੀ ਜਾਵੇ, ਜਿਹੜਾ ਵੀ ਮਿਲਦਾ ਹੈ ਬਸ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ। ਇੰਨਾ ਘੋਰ ਪਾਪ ਕੋਪਰ ਹੀੜੇ ਦੇ ਮੈਦਾਨ ਅੰਦਰ। ਉਧਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਸਰਦਾਰੋ ਤੁਹਾਡੇ ਕੋਲੇ ਦੋ ਰਸਤੇ ਹੁਣ, ਦੋ ਰਸਤੇ। ਕੱਲ ਤੇ ਆਇਆ ਸੀ ਜੈਨ ਖਾਨ ਤੇ ਭੀਖਣ ਖਾਨ, ਪਰ ਉਹ ਤੇ ਮੁੜ ਗਏ। ਹੁਣ ਦੋ ਰਸਤੇ ਹੈ, ਜਾਂ ਤੇ ਤੁਸੀਂ ਵੀਰ ਬਹਾਦਰਾਂ ਦੀ ਤਰ੍ਹਾਂ ਤਲੀਆਂ ਉੱਤੇ ਜਾਨਾਂ ਰੱਖ ਕੇ ਆਪਣਾ ਆਪ ਕੁਰਬਾਨ ਕਰ ਜਾਵੋ ਤੇ ਰਹਿੰਦੀ ਦੁਨੀਆ ਤੱਕ ਇਤਿਹਾਸ ਤੁਹਾਨੂੰ ਯਾਦ ਕਰੇਗਾ, ਜਥੇਦਾਰਾਂ ਨੇ ਆਖਿਆ ਜੀ ਦੂਜਾ ਰਸਤਾ ਕਿਹੜਾ? ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਹਲੂਵਾਲੀਏ ਨੇ ਆਖਿਆ ਦੂਜਾ ਰਸਤਾ ਹੈ ਮਰਹੱਟਿਆਂ ਦੀ ਤਰ੍ਹਾਂ ਧੀਆਂ ਦੇ ਡੋਲੇ ਦੇਣੇ ਪ੍ਰਵਾਨ ਕਰ ਲਵੋ ਤੇ ਅਬਦਾਲੀ ਦੇ ਅੱਗੇ ਆਪਣਾ ਆਪ ਸਮਰਪਿਤ ਕਰ ਦਿਓ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀਆਂ ਦੋਵੇਂ ਰਾਇਆਂ ਸੁਣ ਕੇ ਕੌਮ ਦੇ ਪਰਵਾਨਿਆਂ ਨੇ ਆਖਿਆ ਜਥੇਦਾਰ ਜੀ ਤਲੀਆਂ ਉੱਤੇ ਜਾਨਾਂ ਰੱਖ ਕੇ ਆਪਣੀ ਜਾਨ ਹੀਲ ਕੇ ਕੌਮ ਦੀ ਵਿਗੜੀ ਸਵਾਰਾਂਗੇ। ਫਿਰ ਉਸੇ ਬਿਰਧ ਬਾਬਿਆਂ ਨੇ, ਮਾਸੂਮ ਬੱਚਿਆਂ ਨੇ ਆਪਣਾ ਆਪ ਕੁਰਬਾਨ ਕੀਤਾ। ਇੱਕੇ ਦਿਨ ਵਿੱਚ ਪੈਂਤੀ ਹਜ਼ਾਰ ਦੇ ਕਰੀਬ ਖਾਲਸੇ ਸ਼ਹਾਦਤ ਪ੍ਰਾਪਤ ਕਰ ਗਏ। ਲੜਦੇ ਲੜਦੇ ਕੁਤਬਾ ਬਾਹਮਣੀਆਂ ਪਿੰਡ ਦੇ ਕੋਲ ਪਹੁੰਚੇ। ਤਕਾਲਾਂ ਦਾ ਸੂਰਜ ਡੁੱਬ ਰਿਹਾ ਹੈ ਪੰਜ ਫਰਵਰੀ ਦਾ ਤੇ ਇੱਕ ਪਾਣੀ ਦੀ ਢਾਬ ਉੱਤੇ ਖਾਲਸਿਆਂ ਨੇ ਕਬਜ਼ਾ ਕੀਤਾ। ਦੂਜੇ ਪਾਸੇ ਅਬਦਾਲੀ ਬੈਠਾ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਅਰਦਾਸ ਕਰਕੇ ਸੋਦਰ ਦੀ ਚੌਂਕੀ ਵੇਲੇ ਆਖਿਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਉਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਤੁਹਾਡੇ ਭਾਣੇ ਅੰਦਰ ਸਾਰਾ ਦਿਨ ਸੁੱਖ ਆਨੰਦ ਨਾਲ ਬਤੀਤ ਹੋਇਆ। ਚਾਰ ਪਹਿਰ ਰੈਣ ਆਈ, ਆਪਦੇ ਭਾਣੇ ਵਿੱਚ ਬਤੀਤ ਕਰਵਾਇਓ। ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ ਤੌਬਾ, ਪੈਂਤੀ ਹਜ਼ਾਰ ਦੇ ਕਰੀਬ ਇੱਕ ਦਿਨ ਵਿੱਚ ਇੱਕ ਲੱਖ ਦੇ ਵਿੱਚੋਂ ਮਾਰੇ ਗਏ ਆ, ਮੌਤ ਦੇ ਘਾਟ ਉਤਾਰੇ ਗਏ ਆ। ਕਿਸ ਮਿੱਟੀ ਦੇ ਬਣੇ ਆ ਇਹ ਲੋਕ? ਅਜੇ ਵੀ ਕਹਿ ਰਹੇ ਆ ਖੁਸ਼ੀ ਆਨੰਦ ਦੇ ਨਾਲ ਦਿਨ ਸਾਰਾ ਬਤੀਤ ਹੋਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ ਅਬਦਾਲੀ ਤੈਨੂੰ ਇੱਕ ਸਾਲ ਦੇ ਵਿੱਚ ਦੱਸ ਦਿਆਂਗੇ ਕਲਗੀਧਰ ਦੇ ਲਾਡਲੇ ਅਜੇ ਜਿਉਂਦੇ ਆ ਪੰਜਾਬ ਦੀ ਧਰਤੀ ਉੱਤੇ। ਫਿਰ ਘੱਲੂਘਾਰੇ ਦਾ ਬਦਲਾ ਲਿਆ ਖਾਲਸਿਆਂ ਨੇ। ਵੱਡੇ ਘੱਲੂਘਾਰੇ ਦੇ ਵਿੱਚ ਪੈਂਤੀ ਹਜ਼ਾਰ ਮਰਜੀਵੜੇ ਇੱਕੇ ਦਿਨ ਵਿੱਚ ਸ਼ਹਾਦਤ ਪ੍ਰਾਪਤ ਕਰ ਗਏ। ਅਬਦਾਲੀ ਏਸ਼ੀਆ ਦੀ ਵੱਡੀ ਤਾਕਤ ਜਿਹੜਾ ਡੇਢ ਲੱਖ ਪਠਾਨਾਂ ਦੇ ਮੁੰਡੇ ਕਾਬਲ ਤੋਂ ਲੈ ਕੇ ਆਇਆ ਤੇ ਪੰਜਾਬ ਵਿੱਚੋਂ ਉਹਦੀਆਂ ਵੱਖ-ਵੱਖ ਧਾੜਾਂ ਤੁਰੀਆਂ, ਸਾਰਿਆਂ ਨੂੰ ਮੂੰਹ ਦੀ ਖਾਣੀ ਪਈ। ਕੌਮ ਦੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਜੋਸ਼ ਅੱਗੇ ਅਜਿਹਾ ਚਾਹੀਦਾ ਹੈ ਕੌਮ ਦਾ ਜਥੇਦਾਰ ਜਿਹੜਾ ਸਿਰ ਧੜ ਦੀ ਬਾਜੀ ਆਪ ਲਾਵੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਚੜਤ ਸਿੰਘ ਸ਼ੁਕਰ ਚੱਕੀਆ ਇਸ ਵੱਡੇ ਘੱਲੂਘਾਰੇ ਦੇ ਵਿੱਚ ਉਹਨੇ ਯੋਗਦਾਨ ਪਾਇਆ ਤੇ ਇੱਕ ਸਰਦਾਰ ਚੜਤ ਸਿੰਘ ਸ਼ੁਕਰ ਚੱਕੀਏ ਦੀ ਹੇਠ ਕਮਾਨ ਹੇਠ ਪੰਜ ਸਿਪਾਹੀ ਤੇ ਪੰਜਾਂ ਸਿਪਾਹੀਆਂ ਦਾ ਕੰਮ ਇਹ ਕਿ ਪੰਜੇ ਤੋੜੇਦਾਰ ਰਾਈਫਲਾਂ ਭਰ ਕੇ ਸਰਦਾਰ ਚੜਤ ਸਿੰਘ ਦੇ ਹਵਾਲੇ ਕਰਦੇ ਤੇ ਕੱਲਾ ਹੀ ਚਲਾਉਣ ਵਾਲਾ ਐਡਾ ਨਿਸ਼ਾਨਤੀ ਕਮਾਲ ਦਾ ਸਰ ਬਲੰਦ ਖਾਂ ਮੁਲਤਾਨ ਵਾਲਾ ਬੜਾ ਚੋਟੀ ਦਾ ਜਰਨੈਲ ਅਬਦਾਲੀ ਦਾ ਅੱਗੇ ਵਧਿਆ ਤੇ ਸਰਦਾਰ ਚੜਤ ਸਿੰਘ ਦੀ ਨਿਗਾਹ ਪੈ ਗਿਆ। ਇੱਕੋ ਹੀ ਫੈਰ ਸਿਫਤ ਦਾ ਨਿਸ਼ਾਨਾ ਲੈ ਕੇ ਛੱਡਿਆ, ਮੌਤ ਦੇ ਘਾਟ ਉਤਾਰਿਆ। ਅਜਿਹੇ ਮਰਜੀਵੜੇ ਸਨ ਉਹ ਜਿਨ੍ਹਾਂ ਨੇ ਸਿੱਖ ਰਾਜ ਫਿਰ ਪੈਦਾ ਕਰਕੇ ਜਹਾਨ ਵਿੱਚ ਵਿਖਾ।